ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਸਿੱਖ ਧਰਮ ਨਾਲ ਜੁੜੀਆਂ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗੇ, ਜਿਹਦੇ ਵਿੱਚ ਪਹਿਲੀ ਖਬਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਹੈ, ਜਿੱਥੇ ਗਿਆਨੀ ਕੁਲਦੀਪ ਸਿੰਘ ਵੱਲੋਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲਣ ਤੇ ਉਪਰੰਤ ਨਿਹੰਗ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲਣ ਦੀ ਰਸਮ ਹੋਈ ਤਾਂ ਉੱਥੇ ਹੀ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ 96 ਕਰੋੜੀ ਤਾਜਪੋਸ਼ੀ ਦਾ ਵਿਰੋਧ ਕਰ ਰਹੇ ਹਨ। ਉਹਨਾਂ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਕੜਗੱਜ ਦੀ ਤਾਜਪੋਸ਼ੀ ਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਦੀ ਤਾਜਪੋਸ਼ੀ ਨੂੰ ਨਾ ਨਿਹੰਗ ਸਿੰਘ ਪ੍ਰਵਾਨ ਕਰਦੇ ਹਨ ਅਤੇ ਨਾ ਹੀ ਸਿੱਖ ਸੰਗਤ ਇਸ ਨੂੰ ਪ੍ਰਵਾਨ ਕਰਦੀ ਹੈ, ਕਿਉਂਕਿ ਮਰਿਆਦਾ ਅਨੁਸਾਰ ਪਹਿਲਾਂ ਵਾਲੇ ਸਿੰਘ ਸਾਹਿਬ ਵੱਲੋਂ ਦਸਤਾਰ ਦੇ ਕੇ ਰਸਮ ਕੀਤੀ ਜਾਂਦੀ ਹੈ, ਪਰ ਇੱਥੇ ਨਾ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨੂੰ ਸੱਦਿਆ ਗਿਆ।
ਤੇ ਪੰਥ ਨੂੰ ਭੱਬਲ ਭੂਸੇ ਦੇ ਵਿੱਚ ਪਾਤਾ, ਜਿਹੜੇ ਪੁਰਾਣੇ ਜਥੇਦਾਰ ਸੀ ਉਹਨਾਂ ਨੂੰ ਹਟਾਤਾ, ਨਵਿਆਂ ਨੂੰ ਐਲਾਨਤਾ। ਇੱਕ ਪਾਰਟੀ ਵੱਲੋਂ, ਸੁਖਬੀਰ ਬਾਦਲ ਵੱਲੋਂ ਇਹ ਸਾਰਾ ਕਾਰਜ ਕਰਿਆ ਗਿਆ, ਕਿਉਂਕਿ 2 ਤਰੀਕ ਨੂੰ ਉਹਨਾਂ ਜਥੇਦਾਰਾਂ ਨੇ ਉਹਨੂੰ ਤਲਬ ਕਰਕੇ ਧਾਰਮਿਕ ਸਜ਼ਾ ਲਾਈ ਸੀ, ਅਜੇ ਸਿਆਸੀ ਸਜ਼ਾ ਨਹੀਂ ਸੀ ਦਿੱਤੀ। ਤੇ ਜਥੇਦਾਰਾਂ ਦੀਆਂ ਕਿਰਦਾਰ ਕੁਸ਼ੀਆਂ ਕਰ ਕਰਕੇ ਅੰਤਰਿਮ ਕਮੇਟੀ ਨੇ, ਕੁਝ ਢਾਈ ਕੁ ਟੁਕੜਬੋਚਾਂ ਨੇ ਜਥੇਦਾਰਾਂ ਨੂੰ ਲਾਂਭੇ ਕਰਤਾ। ਜਿਹੜਾ ਪੰਥ ਦੀ ਸਿਆਸਤ ਆ, ਪੰਥ ਦੇ ਵਿੱਚ ਜਿਹੜਾ ਭੁਚਾਲ ਆ ਗਿਆ ਇਸ ਗੱਲਾਂ ਨੂੰ ਲੈ ਕੇ ਵੀ ਕਿਉਂ ਹਟਾਇਆ, ਜਿਹਦਾ ਜੀ ਕਰਦਾ ਲਾ ਦਿੰਦੇ ਨੇ, ਜਿਹਦਾ ਜੀ ਕਰਦਾ ਲਾਹ ਦਿੰਦੇ ਨੇ ਤਾਜਪੋਸ਼ੀ। ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, 1900 ਜਿਹੜਾ 50 ਸਾਲ ਸ਼੍ਰੋਮਣੀ ਕਮੇਟੀ ਜਿਹੜਾ ਇੱਕ ਖਰੜਾ ਤਿਆਰ ਕੀਤਾ ਇਹਨਾਂ ਨੇ, ਕਿਤਾਬ ਉਹਦੇ ਵਿੱਚ ਪੜ੍ਹ ਲਓ, ਉਹਦੇ ਵਿੱਚ ਲਿਖਿਆ ਹੋਇਆ ਜਿਹੜੇ ਜਥੇਦਾਰ ਨੇ ਤਖਤਾਂ ਦੇ ਬਣਾਏ, ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਾਂਦੇ ਨੇ, ਉਹ ਇੱਕ ਮੁਲਾਜ਼ਮ ਨੇ, ਤਨਖਾਹੀਏ ਨੇ, ਉਹ 2 ਦਿਨ ਦੀ ਛੁੱਟੀ ਤੇ ਜਾ ਸਕਦਾ, ਹੋਰ ਕੁਝ ਨਹੀਂ। ਉਹਨਾਂ ਨੂੰ ਫਿਰ ਜਥੇਦਾਰ ਬਣਾ ਕੇ ਅਕਾਲੀ ਫੂਲਾ ਸਿੰਘ ਦਾ ਰੂਪ ਦੇ ਦਿੰਦੇ ਨੇ, ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਿਆ। ਕਦੇ ਲਿਫਾਫੇ ਤੋਂ ਜਥੇਦਾਰ ਨਿਕਲਣ ਵਾਲਾ, ਜਿਹੜਾ ਜਥੇਦਾਰ ਲਿਫਾਫਿਆਂ ਦੇ ਵਿੱਚੋਂ ਨਿਕਲੇ, ਉਹ ਅਕਾਲੀ ਫੂਲਾ ਸਿੰਘ ਬਣ ਸਕਦਾ? ਕਦੇ ਵੀ ਨਹੀਂ। ਉਹਦਾ ਅਕਾਲੀ ਫੂਲਾ ਸਿੰਘ ਤਾਂ ਅਕਾਲੀ ਫੂਲਾ ਸਿੰਘ ਸੀ। ਜਦ ਤੱਕ ਪੁਰਾਤਨ ਮਰਜ਼ਾਦਾ ਜਿਹੜੀ ਹੈ, ਤਖਤ ਸਾਹਿਬ ਦੀ ਸੇਵਾ ਨਿਹੰਗ ਸਿੰਘ ਦਲਾਂ ਪੰਥਾਂ ਕੋਲੇ ਰਹੀ, ਉਦੋਂ ਤੱਕ ਜਿਹੜੇ ਫੈਸਲੇ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਰਹੇ, ਸਾਰਾ ਸਮੁੱਚਾ ਪੰਥ ਬਣਦਾ ਰਿਹਾ। ਜਦੋਂ ਸ਼੍ਰੋਮਣੀ ਕਮੇਟੀ ਆ ਗਈ, ਇਹਨਾਂ ਨੇ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ, ਜਥੇਦਾਰੀਆਂ ਦੇ ਮੁਲਾਜ਼ਮਾਂ ਨੂੰ ਜਥੇਦਾਰ ਬਣਾ ਕੇ ਪੇਸ਼ ਕਰਨ ਲੱਗੇ। ਉਦੋਂ ਦਾ ਲੈ ਕੇ ਗੁਰਮੁਖ ਪਿਆਰਿਓ, ਅੱਜ ਜਿਹੜਾ ਸਾਰਾ ਪੰਥ ਦਾ ਡਗਮਗਾ ਗਿਆ, ਆਪਦੀ ਮਰਜ਼ੀ ਦੇ ਲਾਉਂਦੇ ਨੇ। ਜੇ ਕੋਈ ਬਾਦਲਾਂ ਦੀ ਚਾਪਲੂਸੀ ਕਰਦਾ, ਉਹਨਾਂ ਦੇ ਸੋਹਿਲੇ ਗਾਉਂਦਾ, ਉਹ ਜਥੇਦਾਰ ਚੰਗਾ ਹੈ। ਜਿਹੜਾ ਪੰਥ ਦੇ ਹੱਕ ਦੇ ਵਿੱਚ ਖੜ੍ਹ ਕੇ ਸਟੈਂਡ ਲਵੇ, ਉਹ ਕਿਰਦਾਰ ਕੁਸ਼ੀ ਕਰਦੇ ਆ, ਉਹ ਮਾੜਾ ਹੈ। ਇਹ ਪਹਿਲੇ ਜਥੇਦਾਰਾਂ ਨਾਲ ਨਹੀਂ ਵਾਪਰੀ, ਉਦੋਂ ਪਹਿਲਾਂ ਵੀ ਹੋਈ ਆ।
ਜਿਹੜਾ ਅੱਜ ਇੱਕ ਐਲਾਨ ਹੋਇਆ ਦਲ ਪੰਥ 96 ਕਰੋੜੀ ਬੁੱਢਾ ਦਲ ਵੱਲੋਂ, ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਨੇ ਕਿ ਅਸੀਂ ਪੁਰਾਣਿਆਂ ਦੀ ਤਾਜਪੋਸ਼ੀ ਨਹੀਂ ਹੋਣ ਦਿਆਂਗੇ, ਅਸੀਂ ਨਾਲ ਆ ਉਹਨਾਂ ਦੇ, ਸਾਰਾ ਪੰਥ ਨਾਲ ਹੈ। ਬਹੁਤ ਵਧੀਆ ਗੱਲ ਕੀਤੀ ਆ। ਹੋਰ ਵੀ ਬਹੁਤ ਸਾਰਾ ਰੌਲਾ ਪੈ ਗਿਆ, ਬਾਦਲ ਦਲ ਦੇ ਵਿੱਚ ਆਪਸ ਦੇ ਵਿੱਚ ਖਾਨਾ ਜੰਗੀ ਹੋ ਗਈ। ਬਿਕਰਮ ਮਜੀਠੀਏ ਨੇ ਜਿਹੜਾ ਹੈਗਾ ਬਿਆਨ ਦੇ ਤੇ ਇਹ ਗਲਤ ਹੋਇਆ, ਸਾਰੇ ਪੰਥ ਕਹਿੰਦਾ ਗਲਤ ਹੋਇਆ, ਫੈਡਰੇਸ਼ਨਾਂ ਵੀ ਕਹਿੰਦੀਆਂ ਗਲਤ ਹੋਇਆ, ਸਮੁੱਚਾ ਪੰਥ ਗਲਤ ਹੋਇਆ ਕਹਿੰਦਾ। ਇਹ ਜੇ ਕੱਲ੍ਹ ਨੂੰ ਤਾਜਪੋਸ਼ੀ ਹੁੰਦੀ ਹੈ, ਉੱਥੇ ਕੋਈ ਲੜਾਈ ਝਗੜਾ ਹੁੰਦਾ ਹੈ, ਕੋਈ ਖਾਨਾ ਜੰਗੀ ਛਿੜਦੀ ਹੈ, ਉਹਦਾ ਜ਼ਿੰਮੇਦਾਰ ਬਾਦਲ ਹੋਊਗਾ, ਸੁਖਬੀਰ ਬਾਦਲ। ਤਾਜਪੋਸ਼ੀ ਰੋਕਣੀ ਚਾਹੀਦੀ ਹੈ। ਮੈਂ ਨਿਹੰਗ ਸਿੰਘਾਂ ਨੂੰ ਬੇਨਤੀ ਕਰਦਾ ਹਾਂ, ਦਲਾਂ ਪੰਥਾਂ ਨੂੰ, ਦੇਰ ਆਏ ਦਰੁਸਤ ਆਏ, ਆਓ ਆਪਾਂ ਪੁਰਾਤਨ ਜਿਹੜੀ ਮਰਜ਼ਾਦਾ ਗੁਰੂ ਪੰਥ ਦੀ ਉਹਨੂੰ ਚੱਕੀਏ। ਪੁਰਾਤਨ ਮਰਜ਼ਾਦਾ ਕੀ ਸੀ ਕਿ ਤਖਤਾਂ ਦਾ ਜਥੇਦਾਰ ਨਿਹੰਗ ਸਿੰਘ ਹੁੰਦਾ ਸੀ, ਜਿਹੜਾ ਸਮੁੱਚੇ ਪੰਥ ਨੂੰ ਪ੍ਰਵਾਨ ਹੋਵੇ। ਉਹ ਤਨਖਾਹੀਆ ਨਹੀਂ ਸੀ ਇਹਨਾਂ ਵਾਂਗੂ, ਉਹ ਤਨਖਾਹਾਂ ਲੈਣ ਵਾਲਾ ਨਹੀਂ ਸੀ, ਉਹ ਸਮੁੱਚੇ ਪੰਥ ਦੀ ਅਗਵਾਈ ਕਰਦਾ ਸੀ। ਅੱਜ ਵੀ ਜਿਹੜੇ ਦਲ ਪੰਥ ਨੇ ਉਹ ਪੂਰਾ ਸਟੈਂਡ ਲੈਣ, ਸਾਰੇ ਪੂਰੇ ਵਰਲਡ ਦੀਆਂ ਸੰਗਤਾਂ, ਅਮਰੀਕਾ, ਕੈਨੇਡਾ, ਯੂਰਪ ਦੀਆਂ ਸੰਗਤਾਂ, ਜਿੰਨੇ ਵੀ ਹੋਰ ਦੇਸ਼ ਨੇ, ਸਮੁੱਚਾ ਖਾਲਸਾ ਪੰਥ ਇਸ ਗੱਲ ਦੇ ਨਾਲ ਸਹਿਮਤ ਹੋਊਗਾ ਕਿ ਜਿਹੜਾ ਜਥੇਦਾਰ ਆ ਉਹ ਬਿਨਾਂ ਤਨਖਾਹ ਤੋਂ ਹੋਵੇ, ਉਹ ਕਮੇਟੀ ਦੇ ਅਧੀਨ ਨਾ ਹੋਵੇ। ਮੈਂ ਕਮੇਟੀ ਨੂੰ ਕਹਿਣਾ, ਤੁਸੀਂ ਆਪਣੇ ਗੁਰਦੁਆਰੇ ਦੇ ਪ੍ਰਬੰਧ ਸਾਂਭੋ, ਸਾਨੂੰ ਕੋਈ ਲੋੜ ਨਹੀਂ ਹੈਗੀ। ਇੱਥੇ ਇਹੀ ਕੁਝ ਚੱਲੀ ਜਾਣਾਗਾ। ਇਸ ਕਰਕੇ ਸਮੁੱਚਾ ਖਾਲਸਾ ਪੰਥ ਨਿਹੰਗ ਸਿੰਘਾਂ ਦੇ ਵਿੱਚੋਂ ਚੁਣ ਕੇ ਉਹ ਜਥੇਦਾਰ ਚੁਣੋ ਜਿਹੜਾ ਸਾਰੇ ਪੰਥ ਨੂੰ ਪ੍ਰਵਾਨ ਹੋਵੇ। ਉਹਦੇ ਸਾਰੇ ਫੌਜਾਂ, ਸਾਰੇ ਦਲ ਪੰਥ ਉਸ ਜਥੇਦਾਰ ਦੀ ਤਾਜਪੋਸ਼ੀ ਕਰਨ, ਨਾ ਕਿ ਬਾਦਲ ਦਲੀਏ ਆਪਦੀ ਮਰਜ਼ੀ ਨਾਲ ਬਣਾਉਣ। ਇਹ ਜੇ ਹੁਣ ਤੁਸੀਂ ਤੁਰਿਓ, ਇਹ ਕੰਡੇ ਕੱਢ ਦਿਓ, ਸਾਰਾ ਪੰਥ ਤੁਹਾਡੇ ਨਾਲ ਹੈ। ਇੱਕ ਜਥੇਦਾਰ ਸਰਬੱਤ ਖਾਲਸੇ ਨੇ ਥਾਪਿਆ ਜਿਹਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹੜਾ ਜੇਲ੍ਹ ਦੇ ਵਿੱਚ ਆ। ਹੁਣ ਜਿਹੜੇ ਬਾਹਰ ਨੇ ਉਹ ਇਹ ਗੱਲ ਕਰੋ ਵੀ ਜਿਹੜੇ ਤਖਤਾਂ ਦੇ ਉੱਤੇ ਸੁਭਾਏਮਾਨ ਹੋਣ ਜਥੇਦਾਰ, ਉਹ ਨਿਹੰਗ ਸਿੰਘ ਫੌਜਾਂ ਹੋਣ, ਜਿਹਨੂੰ ਸਾਰਾ ਪੰਥ ਪ੍ਰਵਾਨ ਕਰੇ, ਕਰੂਗਾ ਵੀ। ਅਸੀਂ ਤਨਖਾਹੀਏ ਨਹੀਂ, ਅਸੀਂ ਕਿਸੇ ਦੇ ਬੰਨ੍ਹੇ ਨਹੀਂ ਹੋਏ। ਸੱਚਾ ਸੁੱਚਾ ਜਿਹੜਾ ਚੜ੍ਹਦੀ ਕਲਾ ਦਾ ਵਾ, ਪੰਥ ਦੀ ਨੁਮਾਇੰਦਗੀ ਕਰਦੇ ਨੂੰ ਸਾਰੇ ਮੰਨਣ, ਐਸੇ ਸ਼ਖਸ ਦੀ, ਐਸੇ ਸਿੰਘ ਦੀ ਤਾਜਪੋਸ਼ੀ ਜਥੇਦਾਰੀ ਹੋਣੀ ਚਾਹੀਦੀ ਆ। ਤੁਸੀਂ ਸਾਰੇ ਜਾਣਦੇ ਹੋ, ਉਹੀ ਫੇਰ ਹੀ ਅਕਾਲੀ ਫੂਲਾ ਸਿੰਘ ਵਾਲਾ ਜਿਹੜਾ ਇਤਿਹਾਸ ਉਹ ਦੁਹਰਾਇਆ ਜਾਊਗਾ, ਫੇਰ ਹੀ ਅਕਾਲੀ ਸਿੰਘ ਬਣਾਂਗੇ। ਆ ਪਜਾਮੀ ਵਾਲਿਆਂ ਨੂੰ ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਏ। ਪਹਿਲਾਂ ਨਾਲੇ ਗਾਲਾਂ ਕੱਢਦੇ ਨੇ, ਨਾਲੇ ਇਹਨਾਂ ਨੂੰ ਕਿਰਦਾਰ ਕੁਸ਼ੀ ਕਰਦੇ ਨੇ। ਜੇ ਇਹਨਾਂ ਦੇ ਹੱਕ 'ਚ ਬੋਲਦੇ ਬਾਦਲੀਆਂ, ਫਿਰ ਇਹਨਾਂ ਨੂੰ ਕਹਿਣਾ ਇਹਨੇ ਅਕਾਲੀ ਫੂਲਾ ਸਿੰਘ ਦਾ ਰੋਲ, ਇਹਨੇ ਕੀ ਅਕਾਲੀ ਫੂਲਾ ਦਾ ਰੋਲ ਅਦਾ ਕਰਤਾ? ਤੁਸੀਂ ਤਾਂ ਉਹਨਾਂ ਦੀ ਮਾਂ ਭੈਣ ਇੱਕ ਕਰਤੀ, ਉਹਨਾਂ ਧੀਆਂ ਤੱਕ ਨਹੀਂ ਛੱਡੀਆਂ।
ਉਹ ਇਹ ਅਕਾਲੀ ਫੂਲਾ ਸਿੰਘ ਨਹੀਂ ਬਣ ਸਕਦੇ, ਤਨਖਾਹੀਏ ਨੇ ਜਿਹੜੇ। ਇਸ ਕਰਕੇ ਖਾਲਸਾ ਜੀ, ਜਿਹੜਾ ਤਖਤਾਂ ਦਾ ਜਥੇਦਾਰ ਹੋਵੇ ਉਹ ਨਿਹੰਗ ਸਿੰਘ ਹੋਣਾ ਚਾਹੀਦਾ, ਜਿਹਨੂੰ ਸਾਰਾ ਪ੍ਰਬੰਧ ਪ੍ਰਵਾਨ ਕਰੇ, ਤਨਖਾਹੀਆ ਨਹੀਂ ਚਾਹੀਦਾ। ਇਸ ਕਰਕੇ ਜੇ ਹੁਣ ਨਿਹੰਗ ਸਿੰਘ ਜਥੇਦਾਰ ਤੁਰੇ ਨੇ, ਅਸੀਂ ਨਾਲ ਆ, ਪਹੁੰਚਾਂਗੇ ਫੌਜਾਂ ਸਮੇਤ, ਤਕੜੇ ਹੋ ਜਾਣ ਬਾਦਲ ਲਈਏ। ਹੁਣ ਇੱਕ ਪਾਸਾ ਹੋਊਗਾ, ਸਾਰਾ ਪੰਥ ਤੁਰ ਪਏ। ਜਦੋਂ ਤੁਰੀ ਪਿਆ ਫਿਰ ਕੱਢ ਦੋ ਕੱਟਾ, ਨਿਬੇੜ ਦੋ ਸਾਰਾ ਕੰਮ। ਸਾਨੂੰ ਹੁਣ ਇਹ ਰੋਜ਼ ਰੋਜ਼ ਦਾ ਜਿਹੜਾ ਘੜਮੱਸ ਪੈਂਦਾ, ਇਹ ਚੰਗਾ ਨਹੀਂ ਲੱਗਦਾ। ਬਾਦਲ ਦਾ ਨੂੰ ਕਰ ਦੋ ਇੱਕ ਪਾਸੇ। ਜਿਹੜੇ ਆਪਦੇ ਚੌਧਰ ਦਿਖਾਉਂਦੇ ਰੋਜ਼ ਜਥੇਦਾਰ ਬਾਦਲ ਲਾਉਂਦੇ ਨੇ, ਇਹਨਾਂ ਜੁਰਤ ਕਿਵੇਂ ਪੈ ਗਈ ਇੱਥੇ ਪੰਥ ਦੇ ਵਿੱਚ ਇਹ ਫੁੱਟ ਪਾਉਣ ਦੀ? ਨਿਹੰਗ ਸਿੰਘੋ, ਕਾਇਮ ਹੋ ਜਾਓ। ਅਕਾਲੀ ਫੂਲਾ ਸਿੰਘ ਦਾ ਰੋਲ ਤੁਸੀਂ ਨਹੀਂ ਅਦਾ ਕਰਨਾ, ਇਹਨਾਂ ਪਜਾਮੀ ਵਾਲਿਆਂ ਨੇ ਨਹੀਂ ਕਰਨਾ, ਤਨਖਾਹੀਆਂ ਨੇ ਨਹੀਂ ਕਰਨਾ, ਇਹ ਕਰ ਸਕਦੇ ਨੇ। ਅਕਾਲੀ ਫੂਲਾ ਸਿੰਘ ਅਖੇ ਬਣਾਤਾ ਸੀ, ਕਾਹਦਾ ਅਕਾਲੀ ਸਿੰਘ ਫੂਲਾ ਸਿੰਘ ਬਣਾ ਤੂੰ ਤਾਂ ਤੁਸੀਂ ਐਸੀ ਤੈਸੀ ਕਰ ਦਿੰਦੇ ਹੋ, ਗਾਲਾਂ ਕੱਢਦੇ ਹੋ। ਜਿਹੜਾ ਤੁਸੀਂ ਲਾਉਨੇ ਪਜਾਮੀ ਵਾਲਿਆਂ ਨੂੰ, ਉਹ ਬਾਥਰੂਮਾਂ ਦੇ ਵਿੱਚ ਬਚ ਕੇ ਜਾਨ ਲਗਾਉਂਦਾ। ਇਹ ਨਹੀਂ ਜਥੇਦਾਰ ਹੋਣਾ ਚਾਹੀਦਾ। ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਉਹ ਹੋਊ ਜਿਹੜਾ ਨਿਹੰਗ ਸਿੰਘ ਤਿਆਰ ਬਰ ਤਿਆਰ ਹੋਊ। ਅਸੀਂ ਕਿਸੇ ਦੇ ਮਾਤਹਿਤ ਨਹੀਂ, ਅਸੀਂ ਕਿਸੇ ਦੇ ਤਨਖਾਹੀਏ ਨਹੀਂ ਹੈਗੇ, ਅਸੀਂ ਗੁਰੂ ਦੇ ਤਨਖਾਹੀਏ, ਗੁਰੂ ਦੇ ਬੰਨੇ ਹੋਏ ਆ। ਇਸ ਕਰਕੇ ਸਾਰਾ ਪੰਥ
ਜਿਸ ਕਰਕੇ ਨਿਹੰਗ ਸਿੰਘਾਂ ਨੇ ਇਸ ਅਹੁਦੇ ਨੂੰ ਅਤੇ ਇਸ ਤਾਜਪੋਸ਼ੀ ਨੂੰ ਮਨਜ਼ੂਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਨਾਲ ਹੀ ਇਸ ਤਾਜਪੋਸ਼ੀ ਦਾ ਵਿਰੋਧ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ ਤੇ ਕੀਤੀ ਗਈ ਦਸਤਾਰਬੰਦੀ, ਕਿਉਂਕਿ ਅੱਜ ਤਾਜਪੋਸ਼ੀ ਵੇਲੇ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ ਸਨ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਹਾਜ਼ਰ ਸਨ। ਹੁਣ ਸਾਂਝੀ ਕਰਦੇ ਹਾਂ ਦੂਜੀ ਖਬਰ, ਜਿੱਥੇ ਦੇਸ਼ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ 11 ਮਾਰਚ ਨੂੰ ਪੰਜਾਬ ਦਾ ਦੌਰਾ ਕਰਨਾ ਹੈ, ਜਿਹਦੇ ਵਿੱਚ ਉਹਨਾਂ ਨੇ ਕੇਂਦਰੀ ਯੂਨੀਵਰਸਿਟੀ ਅਤੇ ਏਮਸ ਹਸਪਤਾਲ ਵਿਖੇ ਸ਼ਿਰਕਤ ਕਰਨੀ ਹੈ। ਇਸ ਦੌਰੇ ਤੋਂ ਪਹਿਲਾਂ ਹੀ ਬਠਿੰਡਾ ਵਿੱਚ ਖਾਲਿਸਤਾਨ ਪੱਖੀ ਨਾਅਰੇ ਲਿਖੇ ਮਿਲੇ ਹਨ, ਜਿਹਦੀ ਜਾਣਕਾਰੀ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ Pannu ਨੇ ਵੀਡੀਓ ਰਿਲੀਜ਼ ਕਰਕੇ ਦਿੱਤੀ। ਜਾਰੀ ਕੀਤੀ ਵੀਡੀਓ ਵਿੱਚ Pannu ਨੇ ਕਿਹਾ ਕਿ ਦ੍ਰੌਪਦੀ ਮੁਰਮੂ ਬਠਿੰਡਾ ਦੀ ਕੇਂਦਰੀ ਯੂਨੀਵਰਸਿਟੀ ਪਹੁੰਚ ਰਹੀ ਹੈ, ਜਿਸ ਤੋਂ ਪਹਿਲਾਂ ਹੀ ਉੱਥੇ ਮੁਰਮੂ is Indian terrorist, ਭਾਵ ਕਿ ਮੁਰਮੂ ਭਾਰਤੀ ਆਤੰਕੀ ਹੈ ਅਤੇ ਖਾਲਿਸਤਾਨੀ ਪੱਖੀ ਨਾਅਰੇ ਲਿਖੇ ਗਏ ਨੇ। ਕਿਸਾਨਾਂ ਨੂੰ ਵੀ ਕਿਹਾ ਕਿ 12 ਮਾਰਚ ਨੂੰ ਰਾਸ਼ਟਰਪਤੀ ਚੰਡੀਗੜ੍ਹ ਜਾਊਗੀ, ਜਿੱਥੇ ਜਾ ਕੇ ਕਿਸਾਨ ਇਹਨਾਂ ਨੂੰ ਘੇਰ ਸਕਦੇ ਨੇ ਅਤੇ ਆਪਣੀਆਂ ਮੰਗਾਂ ਰੱਖ ਸਕਦੇ ਨੇ। ਪਰ ਪੁਲਿਸ ਵੱਲੋਂ ਵੀ ਵੀਡੀਓ ਰਾਹੀਂ ਜਾਣਕਾਰੀ ਦਿੱਤੀ ਗਈ ਹੈ ਕਿ ਵੀਡੀਓ ਬਣਾਉਣ ਅਤੇ ਵਾਇਰਲ ਕਰਨ ਵਾਲਿਆਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।